ਭੁੱਲਰ ਸਾਹਿਬ, ਜਿਸ ਤਰ੍ਹਾਂ ਤੁਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਦੌ- ਦੌੜਦੇ ਰਹੇ ਹੋ, ਤਾਂ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਤਾਂ ਜੇ ਕਿਸੇ ਨੇ ਦੌੜ ਦੇ ਵਿੱਚ ਆਉਣਾ ਹੈ ਜਾਂ ਕਿਸੇ ਹੋਰ ਗੇਮ ਦੀ ਜਿਸ ਤਰ੍ਹਾਂ ਪ੍ਰੈਕਟਿਸ ਕਰਨੀ ਹੈ, ਤਾਂ ਉਹਨਾਂ ਨੂੰ ਉਹਨਾਂ ਦੀ ਤੁਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹੋ?
ਅ, ਮੈਂ ਆਪਣੀ ਉਦਾਹਰਨ ਦਿੰਦਾ ਜੀ। ਮੈਂ ਨਾ ਅਠੱਤਰ ਸੈਕਟਰ 'ਚ ਰਹਿੰਦਾ ਮੋਹਾਲੀ।
ਠੀਕ।
ਮੈਂ ਇਕੱਲਾ ਹੀ ਦੌੜਦਾ ਹੁੰਦਾ ਸੀ ਤੇ ਉਹ ਪਾਰਕ 'ਚ ਕਦੇ, ਤੇ ਉਹ ਬੈਂਚ ਤੇ ਬੈਠੇ ਹੁੰਦੇ, ਪੋਲਿਟਿਕਸ ਦੀਆਂ ਗੱਲਾਂ ਕਰਦੇ ਗੱਲਾਂ। ਉਹ ਕਹਿੰਦੇ, ਯਾਰ ਇਹਨੇ ਓਲੰਪਿਕ 'ਚ ਵੀ ਕੀ ਪਤਾ ਨਹੀਂ ਜਾਣਾ, ਇਹ ਪਤਾ ਨਹੀਂ ਕੀ, ਯਾਰ ਤੂੰ ਉਹ ਬਹਿ ਜਾ ਯਾਰ, ਆ ਜਾ ਸਾਡੇ ਕੋਲੇ ਆ। ਉਹ ਮੈਂ ਕਿਹਾ, ਮੈਂ ਕੁਛ ਦਿਨ ਤਾਂ ਉਹਨਾਂ ਨੂੰ ਦੇਖਿਆ, ਫਿਰ ਮੈਂ ਉੱਥੋਂ ਦਸ ਪੰਦਰਾਂ ਲੇਡੀਜ਼, ਕੋਈ ਚਾਲੀ ਸਾਲ ਦੀ, ਪੰਜਾਹ ਸਾਲ ਦੀ, ਕੋਈ ਜੈਂਟਸ ਸੀ, ਬੱਚੇ ਵੀ, ਵੱਡੇ, ਉਹਨਾਂ ਨੂੰ ਪ੍ਰੈਕਟਿਸ ਕਰਨੀ ਸ਼ੁਰੂ ਕਰਾਈ। ਕਿਸੇ ਨੂੰ ਅ, ਮੈਂ ਸ਼ਾਟ ਪੁੱਟ ਸਿਖਾਇਆ, ਕਿਸੇ ਨੂੰ ਡਿਸਕਸ ਥਰੋ ਤੇ ਕਿਸੇ ਨੂੰ ਹੈਮਰ, ਕੋਈ ਸੌ ਮੀਟਰ, ਦੋ ਸੌ ਮੀਟਰ ਵਾਕ, ਇਦਾਂ ਕਰਕੇ। ਮੈਂ ਸਾਡੇ ਵੈਟਰਨ ਐਥਲੈਟਿਕ ਐਸੋਸੀਏਸ਼ਨ ਹੈ, ਮੈਂ ਕਨਵੀਨਰ ਹੈ ਉਹਨਾਂ ਦਾ। ਮੈਂ ਕੰਪੀਟੀਸ਼ਨ 'ਚ ਲੈ ਗਿਆ, ਸਾਡੇ ਚਾਰ ਪੰਜ ਮੈਡਲ ਉਹਨਾਂ ਲੇਡੀਜ਼ ਤੇ ਜੈਂਟਸ ਨੇ ਉੱਥੇ ਜਿੱਤੇ। ਉਹ ਜਿੱਤ ਕੇ ਆ ਗਏ। ਹੁਣ ਮੈਨੂੰ ਪਾਰਕ 'ਚ ਕੋਈ ਨਹੀਂ ਪੁੱਛਦਾ। ਜਦ ਕੋਈ ਗੱਲ ਕਰਦਾ, ਮੈਂ ਕਿਹਾ, ਯਾਰ ਇਹਨਾਂ ਨਾਲ ਗੱਲ ਕਰੋ, ਆ ਜਿਹੜੇ ਮੈਡਲ ਜਿੱਤ ਕੇ ਆਏ ਹੈ। ਤੇ ਹੁਣ ਕੋਈ ਨਹੀਂ ਬੋਲਦਾ ਇੱਥੇ। ਸਾਨੂੰ ਆਪ ਨੂੰ ਹਿੰਮਤ ਕਰਨੀ ਪੈਣੀ ਹੈ ਜੀ।
ਹੂੰ।
ਹਾਂ, ਕੋਈ ਤੁਹਾਡੇ ਪਿੱਛੇ ਨਹੀਂ ਲੱਗੂਗਾ, ਕੋਈ ਸਾਨੂੰ ਸਾਨੂੰ ਰੋਕਣ ਵਾਲੇ ਜ਼ਿਆਦਾ ਮਿਲ ਜਾਣਗੇ ਤੇ ਤੇ ਸਾਡੇ ਹੱਕ ਦੀ ਗੱਲ ਬਹੁਤ ਘੱਟ ਕਰਦੇ ਆ।